ਅੱਜ ਨਿਊ ਹਾਕੀ ਕਲੱਬ ਗੁਰਦਾਸਪੁਰ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਦੌਰਾਨ ਪ੍ਰਬੰਧਕਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਨਿਊ ਹਾਕੀ ਕਲੱਬ ਗੁਰਦਾਸਪੁਰ ਵੱਲੋਂ ਹਾਕੀ ਟੂਰਨਾਮੈਂਟ ਦਸ ਫਰਵਰੀ ਤੋਂ ਲੈ ਕੇ ਬਾਰਾਂ ਫਰਵਰੀ ਤੱਕ ਕਰਵਾਇਆ ਜਾਏਗਾ। ਇਸ ਵਿੱਚ ਸੋਲਾਂ ਦੇ ਕਰੀਬ ਟੀਮਾਂ ਭਾਗ ਲੈਣਗੀਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਪ੍ਰਧਾਨ ਕੈਪਟਨ ਜੋਗਿੰਦਰ ਸਿੰਘ ਨੇ ਕਿਹਾ ਕਿ ਇਹ ਟੂਰਨਾਮੈਂਟ ਹਰ ਸਾਲ ਹੁੰਦਾ ਹੈ, ਜਿਸ ਵਿੱਚ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਇਸ ਟੂਰਨਾਮੈਂਟ ਵਿੱਚ ਪੰਜਾਬ ਅਤੇ ਪੰਜਾਬ ਦੇ ਬਾਹਰੋਂ ਵੀ ਟੀਮਾਂ ਆਉਣਗੀਆਂ। ਉਹਨਾਂ ਨੇ ਕਿਹਾ ਕਿ ਇਹ ਟੂਰਨਾਮੈਂਟ ਕਰਾਉਣ ਦਾ ਉਹਨਾਂ ਦਾ ਮੁੱਖ ਮਕਸਦ ਹੈ ਕਿ ਨੌਜਵਾਨ ਪੀੜ੍ਹੀ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖ ਸਕੀਏ।
ਧੰਨਵਾਦ ਕਰਦਾ ਵਾਂ ਜਿਹੜੇ ਇੱਥੇ ਪਹੁੰਚ ਕੇ ਸਾਡੇ ਇਸ ਕਲੱਬ ਦਾ ਲੋਕਾਂ ਤੱਕ ਪਹੁੰਚਾ ਰਹੇ ਨੇ ਜੋ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ। ਅਤੇ ਮੈਂ ਬਲਵਿੰਦਰ ਸਿੰਘ ਗੁਰਦਾਸਪੁਰੀਆ ਜਰਮਨੀ ਤੋਂ ਇਸ ਟੂਰਨਾਮੈਂਟ ਦੇ ਵਿੱਚ ਤਕਰੀਬਨ ਹਰ ਸਾਲ ਹੀ ਆਈਦਾ ਅਤੇ ਇਹ ਦਸਵਾਂ ਸਾਡਾ ਜਿਹੜਾ ਟੂਰਨਾਮੈਂਟ ਆ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬੱਚੇ ਜਿਹੜੇ ਆ ਉਹ ਚੰਗੀਆਂ ਨੌਕਰੀਆਂ 'ਤੇ ਲੱਗਦੇ ਨੇ। ਇੱਥੋਂ ਹੀ ਕਈ ਬੱਚੇ ਨਿਕਲ ਕੇ ਹੁਣ ਕੈਨੇਡਾ ਵੀ ਖੇਡ ਕੇ ਆਏ ਨੇ, ਬਹੁਤ ਵਧੀਆ ਲੱਗਦਾ। ਅਤੇ ਇਹ ਟੂਰਨਾਮੈਂਟ ਇਸ ਕਰਕੇ ਕਰਾਇਆ ਜਾਂਦਾ ਕਿ ਇਹ ਬੱਚੇ ਦੇਖਣ ਦੇ ਅਤੇ ਦੇਖ ਕੇ ਚੰਗਾ ਖੇਡਣ ਅਤੇ ਇਹ ਵੀ ਦੇਖਣ ਕਿ ਹੁਣ ਆਪਣੇ ਸੀ ਐਮ ਸਾਹਿਬ ਨੇ ਨੌਕਰੀਆਂ ਦਿੱਤੀਆਂ ਸਾਡੇ ਪਲੇਅਰਾਂ ਨੂੰ, ਹਾਕੀ ਦੇ ਜਿੰਨੇ ਵੀ ਪਲੇਅਰ ਸੀ ਉਹਨਾਂ ਨੂੰ ਡੀ ਐਸ ਪੀ ਲਗਾਇਆ ਵਾ, ਕਿਸ ਨੂੰ ਸਿਵਲ 'ਚ ਨੌਕਰੀ ਮਿਲੀ ਆ, ਗਜ਼ਟਿਡ ਅਫਸਰ ਲੱਗਣਗੇ। ਅਤੇ ਸਿਰਫ ਇਹ ਇਸ ਕਰਕੇ ਹੀ ਉਹਨਾਂ ਨੂੰ ਨੌਕਰੀਆਂ ਮਿਲੀਆਂ ਕਿ ਉਹ ਹਾਕੀ ਦੇ ਪਲੇਅਰ ਸੀ। ਇਹ ਖੇਡ ਕਰਕੇ ਹੀ ਇਸ ਇੱਥੋਂ ਤੱਕ ਪਹੁੰਚੇ ਆ। ਅਤੇ ਮੈਂ ਮੀਡੀਆ ਜੀ ਨੂੰ ਵੀ ਇਹ ਰਿਕੁਐਸਟ ਕਰਦਾ ਕਿ ਮੀਡੀਆ ਸਾਡੇ ਇਸ ਟੂਰਨਾਮੈਂਟ ਨੂੰ ਜ਼ਿਆਦਾ ਹਾਈਲਾਈਟ ਕਰੇ ਤਾਂ ਜੋ ਬੱਚਿਆਂ ਤੱਕ ਪਹੁੰਚੇ ਅਤੇ ਬੱਚੇ ਵੀ ਇਹ ਸਾਰਾ ਦੇਖ ਕੇ ਅਤੇ ਮਿਹਨਤ ਕਰਨ ਅਤੇ ਆਪਣਾ ਤਰੱਕੀਆਂ ਕਰਨ, ਲਾਈਫ ਦੇ ਵਿੱਚ ਕੁਛ ਨਾ ਕੁਛ ਬਣਨ ਜ਼ਰੂਰ। ਵਾਸਤੇ ਇਹ ਸਾਰਾ ਕੁਛ ਕਰ ਰਹੇ ਆ ਜੋ ਨਸ਼ਿਆਂ ਦੇ ਵਿੱਚ ਫਸੇ ਆ ਕਿ ਉਹ ਦੇਖ ਕੇ ਦੇਖਣ, ਦੇਖੋ ਇਹ ਬੱਚੇ ਖੇਡਦੇ ਸੀ, ਖੇਡ ਕਰਕੇ ਗਜ਼ਟਿਡ ਅਫਸਰ ਲੱਗ ਗਏ ਨੇ। ਪੁਲਿਸ ਦੇ ਵਿੱਚ ਜਿਸ ਬੱਚੇ ਨੂੰ ਅੱਜ ਡੀ ਐਸ ਪੀ ਦੀ ਨੌਕਰੀ ਮਿਲੀ ਆ, ਉਹ ਕਿੱਥੇ ਤੱਕ ਪਹੁੰਚੇਗਾ? ਆਈ ਜੀ ਤੋਂ ਉੱਤੇ ਵੀ ਉਹ ਜਾ ਕੇ ਅਤੇ ਹੈ ਨਾ, ਇਹ ਨਾਲ ਦੇਖ ਕੇ ਜਿਹੜਾ ਬੱਚਾ ਫਿਰ ਵੀ ਤਰੱਕੀ ਨਹੀਂ ਕਰੇਗਾ ਤਾਂ ਸਮਝ ਲਓ ਉਹ ਕੁਛ ਨਹੀਂ ਕਰ ਸਕਦਾ ਜ਼ਿੰਦਗੀ ਦੇ ਵਿੱਚ। ਮਿਹਨਤ ਜਿਹੜੀ ਆ ਉਹੀ ਰੰਗ ਲਿਆਏਗੀ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਉਹ ਇਸ ਮੰਤਵ ਵਿੱਚ ਇਕੱਠੇ ਹੋਏ ਹਾਂ ਕਿ ਅਸੀਂ ਨਿਊ ਗੁਰਦਾਸਪੁਰ ਹਾਕੀ ਕਲੱਬ ਦੇ ਸਬੰਧ ਵਿੱਚ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਜੋ ਕਿ ਤਰੀਕਾਂ ਇਸ ਪ੍ਰਕਾਰ ਹਨ: ਦਸ ਤੇ ਦਸ, ਗਿਆਰਾਂ ਤੇ ਬਾਰਾਂ ਫਰਵਰੀ ਵੀਹ ਸੌ ਚੌਵੀ। ਇਹਦੇ ਵਿੱਚ ਅਸੀਂ ਸੋਲਾਂ ਟੀਮਾਂ ਬੁਲਾ ਰਹੇ ਹਾਂ। ਯੂਪੀ ਤੋਂ ਟੀਮ ਆ ਰਹੀ ਹੈ, ਹਰਿਆਣੇ ਤੋਂ ਆ ਰਹੀ ਹੈ, ਹਿਮਾਚਲ, ਜੰਮੂ ਔਰ ਸਾਡੇ ਲੋਕਲ ਪੰਜਾਬ ਤੋਂ ਵੀ ਆ ਰਹੀਆਂ ਹਨ। ਇਹਦੇ ਵਿੱਚ ਅਸੀਂ ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਅਤੇ ਖਾਣੇ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਸਾਡੀ ਸਾਰੀ ਜੋ ਹਾਕੀ ਕਲੱਬ ਦੇ ਮੈਂਬਰ ਸਾਹਿਬਾਨ ਆ, ਜੋ ਅਹੁਦੇਦਾਰ ਹਨ, ਉਹਨਾਂ ਦੀ ਸਹਿਯੋਗ ਨਾਲ ਕੀਤਾ ਗਿਆ ਹੈ। ਅਤੇ ਅਸੀਂ ਸਾਰੇ ਹੀ ਇਹ ਇਸ ਵਿੱਚ ਬੜੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ। ਸਾਡਾ ਮਕਸਦ ਇਹ ਹੈ ਵੀ ਅਸੀਂ ਹਾਕੀ ਨੂੰ ਪ੍ਰਮੋਟ ਕਰਨਾ ਹੈ। ਹਾਕੀ ਨੂੰ ਪ੍ਰਮੋਟ ਕਰਨ ਦਾ ਮਤਲਬ ਇਹ ਹੈ ਵੀ ਸਾਡੇ ਜੋ ਖਿਡਾਰੀ ਹਨ, ਆਉਣ ਵਾਲੀ ਨਵੀਂ ਜਨਰੇਸ਼ਨ, ਉਹ ਕੁਛ ਨਾ ਕੁਛ ਦਿਨ ਵਿੱਚ ਟਾਈਮ ਕੱਢ ਕੇ, ਜਿਸ ਤਰ੍ਹਾਂ ਸ਼ਾਮ ਨੂੰ ਉਹਨਾਂ ਦੀ ਪ੍ਰੈਕਟਿਸ ਹੁੰਦੀ ਹੈ ਇੱਕ ਡੇਢ ਘੰਟਾ, ਉਹ ਇਸ ਪਾਸੇ ਆਪਣੀ ਰੁਚੀ ਰੱਖਣ ਅਤੇ ਜੋ ਸਾਡੇ ਦੇਸ਼ ਵਿੱਚ, ਪੰਜਾਬ ਵਿੱਚ ਜੋ ਨਸ਼ੇ ਦੀ ਲਹਿਰ ਫੈਲੀ ਹੋਈ ਹੈ, ਇਸ ਤੋਂ ਦੂਰ ਰਹਿਣ। ਤੁਸੀਂ ਦੇਖਿਆ ਹੀ ਹੋਵੇਗਾ ਕਿ ਅਸੀਂ ਇੱਕ ਜਦੋਂ ਇੱਕ ਟਾਈਮ ਟੇਬਲ ਬਣਾ ਲੈਂਦੇ ਹਾਂ, ਸ਼ਾਮ ਨੂੰ ਸੈਰ ਕਰਨ ਦਾ ਹੀ ਬਣਾ ਲੈਂਦੇ ਹਾਂ, ਅਸੀਂ ਜਦੋਂ ਇੱਕ ਦੋ ਦਿਨ ਸ਼ੁਰੂਆਤ ਕਰ ਲੈਂਦੇ ਹਾਂ ਨਾ, ਸਾਡੀ ਆਦਤ ਇਸ ਤਰ੍ਹਾਂ ਹੀ ਬਣ ਜਾਂਦੀ ਹੈ ਕਿ ਅਸੀਂ ਉਸੇ ਟਾਈਮ 'ਤੇ ਬੜੇ ਪਾਬੰਦ ਹੋ ਜਾਂਦੇ ਹਾਂ। ਅਤੇ ਇਸ ਤਰ੍ਹਾਂ ਹੀ ਸਾਡੇ ਅੱਗੇ ਨੌਜਵਾਨ ਜਿਹੜੇ ਬੱਚੇ ਹੈ, ਇਹ ਅਸੀਂ ਜੋ ਟੂਰਨਾਮੈਂਟ ਕਰਵਾ ਰਹੇ ਹਾਂ, ਅੰਡਰ ਨਾਈਨਟੀਨ ਕਰਵਾ ਰਹੇ ਹਾਂ, ਉੱਨੀ ਸਾਲ ਤੋਂ ਘੱਟ ਘੱਟ ਦੇ ਬੱਚਿਆਂ ਦਾ ਕਰਵਾ ਰਹੇ ਹਾਂ। ਅਤੇ ਮੈਨੂੰ ਉਮੀਦ ਹੈ ਕਿ ਜਿੰਨੇ ਵੀ ਇੱਥੇ ਸਾਡੇ ਸਾਰੇ ਅਹੁਦੇਦਾਰ ਬੈਠੇ ਹਨ, ਉਹ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣਗੇ ਔਰ ਇਸ ਨੂੰ ਸੰਪੂਰਨ ਕਰਨ ਵਿੱਚ ਸਫਲਤਾ ਪੂਰਨ ਪੂਰਵਕ ਬਣਾਉਣਗੇ। ਅਤੇ ਇਨਾਮ ਵੰਡ ਸਮਾਰੋਹ ਇਸ ਤਰ੍ਹਾਂ ਹੈ ਕਿ ਜੋ ਫਸਟ ਪ੍ਰਾਈਜ਼ ਹੈ, ਜੇਤੂ ਟੀਮ ਨੂੰ ਅਸੀਂ ਇਕੱਤੀ ਹਜ਼ਾਰ ਰੁਪਇਆ ਦੇ ਰਹੇ ਹਾਂ ਅਤੇ ਰਨਰ ਅਪ ਟੀਮ ਨੂੰ ਇੱਕੀ ਹਜ਼ਾਰ ਰੁਪਇਆ ਦੇ ਰਹੇ ਹਾਂ। ਇਹ ਹੈ ਸਾਡਾ ਅੱਜ ਦਾ ਪ੍ਰੋਗਰਾਮ। ਅਤੇ ਬਾਕੀ ਸਾਡੇ ਵਿੱਚ ਜਰਮਨ ਤੋਂ ਆਏ ਹਨ ਸਾਡੇ ਭਾਈ ਸਾਹਿਬ, ਇਹਨਾਂ ਦਾ ਬਹੁਤ ਬਹੁਤ ਮੈਂ ਸਵਾਗਤ ਕਰਦਾ ਹਾਂ ਅਤੇ ਕਿਉਂਕਿ ਬਹੁਤ ਦੂਰੋਂ ਚੱਲ ਕੇ ਆਏ ਹਨ, ਇਹਨਾਂ ਦਾ ਇਸ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੈ। ਪਿਛਲੇ ਵੀ ਜੋ ਅਸੀਂ ਹਾਕੀ ਟੂਰਨਾਮੈਂਟ ਕਰਵਾਏ ਹਨ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ।
ਭਾਜੀ, ਕਿੰਨੀਆਂ ਟੀਮਾਂ ਟੋਟਲ ਹੋਣਗੀਆਂ ਔਰ ਕਿਹੜੇ ਕਿਹੜੇ ਸ਼ਹਿਰ ਦੀ ਹੈਗੀ?
ਇਹ ਸੋਲਾਂ ਟੀਮਾਂ ਟੋਟਲ ਹਨ ਇਹਦੇ ਵਿੱਚ। ਇਹ ਯੂਪੀ ਤੋਂ ਆ ਰਹੀਆਂ ਹਨ, ਤਾਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ, ਹਰਿਆਣੇ ਤੋਂ ਆ ਰਹੀਆਂ ਹਨ, ਹਿਮਾਚਲ ਤੋਂ ਆ ਰਹੀਆਂ ਹਨ ਅਤੇ ਜੰਮੂ ਤੋਂ ਆ ਰਹੀਆਂ ਹਨ। ਬਾਕੀ ਆਪਣੇ ਪੰਜਾਬ ਦੀਆਂ ਲੋਕਲ ਟੀਮਾਂ ਹਨ।
ਠੀਕ ਹੈ ਜੀ।
ਹਾਂਜੀ, ਅੱਗੇ ਜੋ ਵੀ ਪ੍ਰੋਗਰਾਮ ਹੈ, ਸਾਡੇ ਭਾਈ ਸਾਹਿਬ ਇਹਦੇ ਬਾਰੇ ਤੁਹਾਨੂੰ ਉਲੀਕਣਗੇ, ਦੱਸਣ।
ਇਹ ਜਿਹੜਾ ਟੂਰਨਾਮੈਂਟ ਆ, ਇਹ ਅਸੀਂ ਨਿਊ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਦਸ, ਗਿਆਰਾਂ ਅਤੇ ਬਾਰਾਂ ਫਰਵਰੀ ਨੂੰ ਕਰਵਾ ਰਹੇ ਹਾਂ। ਅੰਡਰ ਨਾਈਨਟੀਨ ਜਿਹੜੇ ਕੈਟੇਗਰੀ 'ਚ ਬੱਚੇ ਆਉਣਗੇ, ਜਿਨ੍ਹਾਂ ਦਾ ਡੇਟ ਆਫ ਬਰਥ ਇੱਕ ਇੱਕ ਦੋ ਹਜ਼ਾਰ ਪੰਜ ਤੋਂ ਬਾਅਦ ਵਾਲੇ ਹੋਣਗੇ, ਉਹ ਇਹ ਟੂਰਨਾਮੈਂਟ ਜਿਹੜਾ ਖੇਡ ਸਕਦੇ ਆ। ਅਤੇ ਉਹਦੇ ਵਾਸਤੇ ਅਸੀਂ ਲਗਭਗ ਜਿਹੜੀਆਂ ਪੰਜਾਬ ਦੀਆਂ ਨਾਮਵਰ ਅਕੈਡਮੀਆਂ ਨੇ, ਪਲੱਸ ਹਰਿਆਣੇ ਅਤੇ ਯੂਪੀ ਅਤੇ ਜੰਮੂ ਕਸ਼ਮੀਰ ਤੋਂ ਜਿਹੜੀਆਂ ਟੀਮਾਂ ਨੇ, ਉਹ ਲਗਭਗ ਸੋਲਾਂ ਕੁ ਟੀਮਾਂ ਸਾਡੇ ਕੋਲ ਪਹੁੰਚ ਰਹੀਆਂ ਨੇ। ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਅਸੀਂ ਬੰਦੋਬਸਤ ਕਰ ਲਿਆ ਵਾ, ਡਿਊਟੀਆਂ ਅਸੀਂ ਸਾਰਿਆਂ ਦੀਆਂ ਡਿਸਟਰੀਬਿਊਟ ਕਰਤੀਆਂ ਨੇ। ਅਤੇ ਇਹ ਜਿਹੜਾ ਸਾਡਾ ਹੈਗਾ ਵਾ। ਮੇਨ ਮੋਟੋ ਜਿਹੜਾ ਮੇਨ ਮਕਸਦ ਆ ਟੂਰਨਾਮੈਂਟ ਕਰਵਾਉਣ ਦਾ, ਅਸੀਂ ਹਰ ਸਾਲ ਕਰਵਾਉਂਦੇ ਹਾਂ ਕਿ ਜਿਹੜੇ ਯੂਥ ਆ, ਯੰਗ ਮੁੰਡੇ ਨੇ, ਪਹਿਲਾਂ ਅਸੀਂ ਓਪਨ ਕੈਟਾਗਰੀ 'ਚ ਕਰਾਉਂਦੇ ਸੀ ਅਤੇ ਹੁਣ ਅਸੀਂ ਇਹ ਸੋਚਿਆ ਵਾ, ਸਾਰੀ ਕਲੱਬ ਨੇ ਵਿਚਾਰ ਕੀਤਾ ਵੀ ਆਪਾਂ ਕਿਉਂ ਨਾ ਥੱਲਿਓਂ ਗਰਾਸ ਰੂਟ ਲੈਵਲ ਤੋਂ ਜਿਹੜਾ ਯੂਥ ਆ ਅਠਾਰਾਂ, ਉੱਨੀ, ਸਤਾਰਾਂ ਸਾਲ ਦਾ, ਇਹਨਾਂ ਨੂੰ ਆਪਾਂ ਮੌਕਾ ਦਈਏ। ਇਸ ਕਰਕੇ ਅਸੀਂ ਇਹ ਉੱਨੀ ਸਾਲ ਤੋਂ ਘੱਟ ਵਾਲੇ ਬੱਚਿਆਂ ਦਾ ਟੂਰਨਾਮੈਂਟ ਰੱਖਿਆ ਵਾ ਅਤੇ ਇਹ ਬੱਚੇ ਚੰਗੇ ਪਾਸੇ ਟੂਰਨਾਮੈਂਟ ਖੇਡਣਗੇ, ਕੁਝ ਇਨਾਮ ਲੈਣਗੇ ਅਤੇ ਚੰਗੇ ਪਾਸੇ ਉਹਨਾਂ ਲੱਗਣਗੇ, ਜਿਹੜਾ ਸ਼ਾ ਆਪਣਾ ਧਿਆਨ ਆ ਉਹ ਗੇਮਾਂ ਵਾਲੇ ਪਾਸੇ ਲਾਉਣਗੇ ਅਤੇ ਇਹੀ ਸਾਡਾ ਮੇਨ ਮਕਸਦ ਆ। ਸਾਡੀ ਕਲੱਬ ਜਿਹੜੀ ਆ ਇਹ ਲਗਭਗ ਦੋ ਹਜ਼ਾਰ ਅੱਠ ਤੋਂ ਹੋਂਦ 'ਚ ਆਈ ਸੀ। ਹੁਣ ਤੱਕ ਸਾਡੇ ਕਿੰਨੇ ਹੀ ਬੱਚੇ ਜਿਹੜੇ ਆ ਉਹ ਕੋਈ ਨਾ ਕੋਈ ਕਿਸੇ ਡਿਪਾਰਟਮੈਂਟ 'ਚ ਨੌਕਰੀ ਕਰ ਰਿਹਾ, ਕੋਈ ਚੰਗੀ ਜਿਹੜੀ ਨਾਮਵਰ ਅਕੈਡਮੀ ਆ, ਜਿਵੇਂ ਸੁਰਜੀਤ ਹਾਕੀ ਅਕੈਡਮੀ ਆ, ਇੱਧਰ ਲੁ- ਲੁਧਿਆਣੇ ਜਿਹੜੀ ਮਾਲਵਾ ਅਕੈਡਮੀ ਆ, ਜਾਂ ਚੰ ਉੱਥੇ ਮੋਹਾਲੀ ਆ ਪੀ I S, ਉਹਨਾਂ ਅਕੈਡਮੀਆਂ ਦੇ ਵਿੱਚ ਸਾਡੇ ਜਿਹੜੀ ਕਲੱਬ ਦੇ ਬੱਚੇ ਆ ਉਹ ਖੇਡ ਰਹੇ ਨੇ। ਅਤੇ ਸਾਨੂੰ ਇਹ ਪੂਰੀ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਇਹ ਕੋਈ ਨਾ ਕੋਈ ਬੱਚਾ ਜਿਹੜਾ ਵਾ ਸਾਡੀ ਕਲੱਬ 'ਚੋਂ ਨਿਕਲ ਕੇ ਇੰਡੀਆ ਦੀ ਹਾਕੀ ਟੀਮ 'ਚ ਹੋਏਗਾ। ਅਤੇ ਇਸ ਦੇ ਨਾਲ ਨਾਲ ਸਾਡੇ ਜਿਹੜੇ ਕਲੱਬ ਦੇ ਮੇਨ ਮੁੱਖ ਸਰਪ੍ਰਸਤ ਨੇ ਖੁਸ਼ਵੰਤ ਸਿੰਘ ਬਾਜਵਾ, ਉਹ ਖੁਦ ਇੰਟਰਨੈਸ਼ਨਲ ਪਲੇਅਰ ਆ, ਉਹ ਕੈਨੇਡਾ ਦੇ ਵਿੱਚ ਵੈਲ ਸੈਟਲਡ ਨੇ। ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ, ਉਹ ਸਾਡੇ ਨਾਲ ਫੋਨ 'ਤੇ ਲਗਭਗ ਰੋਜ਼ ਹੀ ਤਾਲਮੇਲ ਉਹਨਾਂ ਨਾਲ ਹੁੰਦਾ ਅਤੇ ਉਹਨਾਂ ਨਾਲ ਉੱਥੋਂ ਬੈਠੇ ਹੀ ਉਹ ਸਾਰੀ ਸਾਡੇ ਕੋਲ ਅਪਡੇਟ ਜਿਹੜੀ ਆ ਉਹ ਲੈਂਦੇ ਰਹਿੰਦੇ ਨੇ। ਅਤੇ ਉਹ ਜਰਮਨ ਵਾਲੇ ਜਿਹੜੇ ਭਾਅ ਜੀ ਨੇ ਬਲਵਿੰਦਰ ਸਿੰਘ ਜੀ, ਇਹ ਵੀ ਸਪੈਸ਼ਲੀ ਟੂਰਨਾਮੈਂਟ ਦੇ ਕਰਕੇ ਇੱਥੇ ਪਹੁੰਚੇ ਨੇ ਅਤੇ ਸਾਨੂੰ ਆਸ ਆ ਕਿ ਇਹ ਜਿਹੜੇ ਸਾਡੇ ਐਨ ਆਰ I ਵੀਰ ਹੈ, ਇਹ ਸਾਡਾ ਵਿੱਤੀ ਤੌਰ 'ਤੇ ਵੀ ਪੂਰੀ ਮਦਦ ਕਰਨਗੇ ਅਤੇ ਹੋਰ ਵੀ ਜੋ ਵੀ ਸਾਨੂੰ ਕਿਸੇ ਕਿਸਮ ਦੀ ਲੋੜ ਹੋਏਗੀ, ਇਹ ਸਾਡਾ ਸਾਰੇ ਸਹਿਯੋਗ ਕਰਨਗੇ।
ਇਨਾਮ ਰਾਸ਼ੀ ਕੀ ਰੱਖੀ ਹੈ?
ਇਨਾਮ ਜਿਹੜਾ ਵਾ ਫਸਟ ਪ੍ਰਾਈਜ਼ ਇਕੱਤੀ ਹਜ਼ਾਰ ਰੁਪਈਆ ਅਤੇ ਸੈਕਿੰਡ ਪ੍ਰਾਈਜ਼ ਜਿਹੜਾ ਉਹ ਇੱਕੀ ਹਜ਼ਾਰ ਰੁਪਈਆ।